ਸੰਗੀਤ ਦੀ ਦੁਨੀਆ ਵਿੱਚ ਸਭ ਤੋਂ ਉੱਤਮ ਸੰਗੀਤ ਨੂੰ ਅਮਰੀਕਾ ਦੀ ਇੱਕ ਸੰਸਥਾ ਵੱਲੋਂ ਗ੍ਰੈਮੀ ਅਵਾਰਡ ਦਿੱਤਾ ਜਾਂਦਾ ਹੈ, ਜਿਸ ਦੀ ਸ਼ੁਰੂਆਤ 4 ਮਈ 1959 ਨੂੰ ਕੀਤੀ ਗਈ ਸੀ। ਇਸ ਅਵਾਰਡ ਦਾ ਇਹ ਨਾਮ ਗ੍ਰਾਮੋਫੋਨ ਦੇ ਉੱਤੇ ਰੱਖਿਆ ਗਿਆ ਸੀ ਤੇ ਇਸ ਅਵਾਰਡ ਦੀ ਸ਼ੇਪ ਵੀ ਬਿਲਕੁਲ ਗ੍ਰਾਮੋਫੋਨ ਵਰਗੀ ਹੀ ਹੈ। ਇਸ ਅਵਾਰਡ ਲਈ ਸਭ ਤੋਂ ਪਹਿਲਾਂ ਗੀਤ ਦੀ ਇੱਕ ਰਿਕਾਰਡਿੰਗ ਜਮ੍ਹਾਂ ਕਰਵਾਉਣੀ ਪੈਂਦੀ ਹੈ, ਜਿਸ ਦੀ ਜਾਂਚ ਸੰਗੀਤ ਦੇ ਵੱਖ-ਵੱਖ ਖੇਤਰਾਂ ਦੇ 350 ਲੋਕ ਬੈਠ ਕੇ ਕਰਦੇ ਹਨ ਤੇ ਉਹ ਡਿਸਾਈਡ ਕਰਦੇ ਹਨ ਕਿ ਇਹ ਗੀਤ ਨੋਮੀਨੀਜ਼ ਲਈ ਯੋਗ ਹੈ ਜਾਂ ਨਹੀਂ। ਇਸ ਤੋਂ ਬਾਅਦ ਗ੍ਰੈਮੀ ਦੇ ਮੈਂਬਰ, ਜੋ ਕਿ ਸੰਗੀਤ ਦੀ ਦੁਨੀਆ ਵਿੱਚ ਬਹੁਤ ਵੱਡੀ ਮਹਾਰਤ ਰੱਖਦੇ ਹਨ, ਉਹ ਲੋਕ ਵੋਟ ਪਾਉਂਦੇ ਹਨ ਅਤੇ ਸਭ ਤੋਂ ਵੱਧ ਵੋਟਾਂ ਪ੍ਰਾਪਤ ਕਰਨ ਵਾਲੇ ਗੀਤ ਨੂੰ ਗ੍ਰੈਮੀ ਅਵਾਰਡ ਮਿਲਦਾ ਹੈ। ਪੂਰੇ ਸੰਸਾਰ ਵਿੱਚੋਂ ਹਰ ਸਾਲ ਦੇ ਵਿੱਚ ਵੱਡੇ ਵੱਡੇ ਸੰਗੀਤ ਦੇ ਦਿੱਗਜ ਇਸ ਅਵਾਰਡ ਨੂੰ ਜਿੱਤਦੇ ਰਹਿੰਦੇ ਹਨ, ਪਰ ਪੰਜਾਬ ਦੇ ਲੋਕਾਂ ਨੂੰ ਬਹੁਤ ਘੱਟ ਪਤਾ ਹੈ ਕਿ ਪਿਛਲੇ ਸਾਲ 2023 ਦੇ ਵਿੱਚ ਗੁਰਜਸ ਕੌਰ ਖਾਲਸਾ ਤੇ ਹਰਜੀਵਨ ਸਿੰਘ ਖਾਲਸਾ ਨਾਂ ਦੀਆਂ ਸ਼ਖਸੀਅਤਾਂ ਨੇ ਇਹ ਅਵਾਰਡ ਜਿੱਤਿਆ ਸੀ। ਇਹ ਅਵਾਰਡ ਉਹਨਾਂ ਨੇ ਆਪਣੀ ਐਲਬਮ ਮਿਸਟਿਕ ਮਿਰਰ ਰਾਹੀਂ ਪ੍ਰਾਪਤ ਕੀਤਾ ਸੀ ਅਤੇ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਜਿਸ ਸੰਗੀਤ ਰਾਹੀਂ ਉਹਨਾਂ ਨੇ ਇਹ ਅਵਾਰਡ ਜਿੱਤਿਆ ਸੀ, ਉਸ ਸੰਗੀਤ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਮੌਜੂਦ ਸਨ। ਸਾਡੇ ਪੰਜਾਬ ਦੀ ਟ੍ਰੈਡੀਸ਼ਨ ਅਤੇ ਕਲਚਰ ਦੇ ਵਿੱਚ ਇਦਾਂ ਦਾ ਵਡਮੁੱਲਾ ਖਜ਼ਾਨਾ ਹੈ ਸੰਗੀਤ ਦਾ, ਜੋ ਕਿ ਹਜੇ ਸਾਡੇ ਆਪਣੇ ਨੌਜਵਾਨਾਂ ਤੱਕ ਨਹੀਂ ਪਹੁੰਚਿਆ। ਔਰ ਐਂਡ ਤੇ ਉਹ ਕਲਿੱਪ ਲਾ ਦਿੱਤੀ ਗਈ ਹੈ, ਤੁਸੀਂ ਧਿਆਨ ਨਾਲ ਸੁਣਿਓ ਤੇ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਸੰਗੀਤ।
ਅੰਮ੍ਰਿਤ ਛਾਡਿ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।